ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ Blackia two film ਤੇ ਨਾਲ ਹੀ Jatt nu chudail Takri film, ਇਹਨਾਂ ਦੋਵਾਂ ਦੀ ਹੀ collection ਬਾਰੇ ਗੱਲ ਕਰਾਂਗੇ ਕਿ ਇਹਨਾਂ ਵਿੱਚੋਂ ਕਿਹੜੀ ਜ਼ਿਆਦਾ ਕਮਾਈ ਕਰ ਰਹੀ ਹੈ ਤੇ ਕਿਹੜੀ ਫਿਲਮ ਘੱਟ। ਜਿੱਥੇ ਇੱਕ ਪਾਸੇ ਗਿੱਪੀ ਗਰੇਵਾਲ ਦੀ Jatt nu chudail Takri film ਨੂੰ ਤਾਂ ਦਰਸ਼ਕਾਂ ਵੱਲੋਂ ਕਾਫੀ ਸ਼ਾਨਦਾਰ ਰਿਸਪੌਂਸ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ dev khroud ਦੀ Blackia two film ਵੀ ਰਿਕਾਰਡ ਤੋੜ ਕਮਾਈ ਕਰ ਰਹੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹਨਾਂ ਦੋਵਾਂ ਫਿਲਮਾਂ ਦੀ ਹੀ collection, ਬਜਟ, ਸਕਰੀਨ, ਡਾਇਰੈਕਟਰ ਤੇ ਪ੍ਰੋਡਿਊਸਰ ਬਾਰੇ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਪਹਿਲਾਂ ਗੱਲ ਕਰਦੇ ਹਾਂ Jatt nu chudail Takri film ਬਾਰੇ, ਜਿਸ ਦੇ ਵਿੱਚ ਸਾਨੂੰ ਗਿੱਪੀ ਗਰੇਵਾਲ, sargun mehta ਤੇ roopi gill ਦੇ ਨਾਲ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਗਿੱਪੀ ਗਰੇਵਾਲ ਦੀ ਇਸ ਫਿਲਮ ਦੀ ਸਟੋਰੀ ਨੂੰ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਕਰ ਰਹੀ ਹੈ। ਇਸ ਫਿਲਮ ਦਾ ਬਜਟ ਲਗਭਗ ਦਸ ਤੋਂ ਬਾਰਾਂ ਕਰੋੜ ਦੇ ਕਰੀਬ ਹੈ। ਇਸ ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕੈਨੇਡਾ, ਆਸਟ੍ਰੇਲੀਆ, ਯੂਕੇ, ਇਟਲੀ ਤੇ ਦੁਬਈ ਵਰਗੇ ਦੇਸ਼ਾਂ 'ਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਇੰਡੀਆ ਦੇ ਵਿੱਚ ਛੇ ਸੌ ਤੇ ਵਰਲਡ ਵਾਈਡ ਦੋ ਸੌ ਦੇ ਕਰੀਬ ਸਕਰੀਨਸ ਮਿਲੀਆਂ। ਉੱਥੇ ਹੀ ਇਸ ਫਿਲਮ ਨੂੰ ਡਾਇਰੈਕਟ ਵਿਕਾਸ ਵਿਸ਼ਿਸ਼ਟ ਨੇ ਕੀਤਾ ਹੈ ਤੇ ਨਾਲ ਹੀ ਪ੍ਰੋਡਿਊਸ sargun mehta, ਰਵੀ ਪ੍ਰਕਾਸ਼ ਦੁਬੇ, ਜਾਨੀ ਤੇ ਤੇ ਅਰਵਿੰਦਰ ਖਹਿਰਾ ਨੇ ਮਿਲ ਕੇ ਕੀਤਾ ਹੈ। ਜੇ ਗਿੱਪੀ ਗਰੇਵਾਲ ਦੀ Jatt nu chudail Takri film ਦੀ collection ਦੀ ਗੱਲ ਕਰੀਏ ਤਾਂ ਇਸ ਫਿਲਮ ਨੇ ਆਪਣੇ ਪਹਿਲੇ ਦਿਨ ਦਾ ਟੋਟਲ ਦੋ ਕਰੋੜ ਤੇ ਪਚੱਤਰ ਲੱਖ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ ਤਿੰਨ ਕਰੋੜ ਤੇ ਨੱਬੇ ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਨੇ ਚਾਰ ਕਰੋੜ ਦੇ ਕਰੀਬ collection ਕੀਤੀ ਤੇ ਆਪਣੇ ਚੌਥੇ ਦਿਨ ਇਸ ਫਿਲਮ ਨੇ ਟੋਟਲ ਵਰਲਡ ਵਾਈਡ ਤਿੰਨ ਕਰੋੜ ਤੇ ਸੱਠ ਤੋਂ ਪੈਂਹਠ ਲੱਖ ਦੇ ਕਰੀਬ collection ਕੀਤੀ ਤੇ ਆਪਣੇ ਪੰਜਵੇਂ ਦਿਨ ਇਸ ਫਿਲਮ ਨੇ ਟੋਟਲ ਦੋ ਕਰੋੜ ਤੇ ਪਚਾਨਵੇਂ ਲੱਖ ਦੇ ਕਰੀਬ collection ਕੀਤੀ ਤੇ ਆਪਣੇ ਛੇਵੇਂ ਯਾਨੀ ਕਿ ਅੱਜ ਦੇ ਦਿਨ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ ਤਿੰਨ ਕਰੋੜ ਤੇ ਪੰਜੀ ਤੋਂ ਪੰਤਾਲੀ ਲੱਖ ਦੇ ਕਰੀਬ collection ਕਰ ਰਹੀ ਹੈ। ਯਾਨੀ ਕਿ ਹੁਣ ਤੱਕ ਇਹ ਫਿਲਮ ਟੋਟਲ ਵਰਲਡ ਵਾਈਡ ਲਗਭਗ ਪੰਦਰਾਂ ਕਰੋੜ ਤੋਂ ਲੈ ਕੇ ਸਤਾਰਾਂ ਕਰੋੜ ਦੇ ਕਰੀਬ collection ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection ਹੈ। ਉੱਥੇ ਹੀ ਜੇ ਦੂਸਰੇ ਪਾਸੇ dev khroud ਦੀ Blackia two film ਦੀ ਗੱਲ ਕਰੀਏ, ਜਿਸ ਦੇ ਵਿੱਚ ਸਾਨੂੰ dev khroud ਤੇ japji khaira ਦੇ ਨਾਲ ਹੋਰ ਵੀ ਕਈ ਐਕਟਰ ਦੇਖਣ ਨੂੰ ਮਿਲੇ। ਫਿਲਮ ਦਾ ਬਜਟ ਲਗਭਗ ਦਸ ਕਰੋੜ ਦੇ ਕਰੀਬ ਹੈ ਤੇ ਫਿਲਮ ਨੂੰ ਅੱਜ ਬਾਰਾਂ ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ ਤੇ ਕਾਫੀ ਸ਼ਾਨਦਾਰ ਕਮਾਈ ਇਹ ਫਿਲਮ ਅੱਜ ਦੇ ਦਿਨ ਵੀ ਕਰ ਰਹੀ ਹੈ। ਫਿਲਮ ਨੂੰ ਡਾਇਰੈਕਟ ਨਵਨੀਤ ਸਿੰਘ ਨੇ ਕੀਤਾ ਹੈ ਤੇ ਪ੍ਰੋਡਿਊਸ ਮੋਨਾ ਓਹਰੀ, ਵਿਵੇਕ ਓਹਰੀ ਤੇ ਸੰਦੀਪ ਬੰਸਲ ਨੇ ਮਿਲ ਕੇ ਕੀਤਾ ਹੈ। Blackia two ਫਿਲਮ ਦੀ ਪ੍ਰਮੋਸ਼ਨ ਵਿੱਚ ਇਸ ਫਿਲਮ ਦੀ ਟੀਮ ਨੇ ਕਾਫੀ ਮਿਹਨਤ ਕੀਤੀ ਤੇ ਫਿਲਮ ਨੂੰ ਇੰਡੀਆ ਦੇ ਕਈ ਵੱਡਿਆਂ ਸ਼ਹਿਰਾਂ ਤੇ ਇੰਡੀਆ ਤੋਂ ਇਲਾਵਾ ਕਈ ਵੱਡੇ ਦੇਸ਼ਾਂ 'ਚ ਵੀ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਇਸ ਫਿਲਮ ਨੂੰ ਇੰਡੀਆ ਵਿੱਚ ਚਾਰ ਸੌ ਤੇ ਵਰਲਡ ਵਾਈਡ ਦੋ ਸੌ ਦੇ ਕਰੀਬ ਸਕਰੀਨਸ ਮਿਲੀਆਂ। ਉੱਥੇ ਹੀ ਜੇ ਇਸ ਫਿਲਮ ਦੀ collection ਦੀ ਗੱਲ ਕਰੀਏ ਤਾਂ dev khroud ਦੀ Blackia two ਫਿਲਮ, ਜਿਸ ਨੇ ਆਪਣੇ ਪਹਿਲੇ ਦਿਨ ਤਾਂ ਟੋਟਲ ਦੋ ਕਰੋੜ ਦੇ ਕਰੀਬ collection ਕੀਤੀ ਸੀ ਤੇ ਦੂਸਰੇ ਦਿਨ ਦੋ ਕਰੋੜ ਤੇ ਪੰਤਾਲੀ ਤੋਂ ਸੱਠ ਲੱਖ ਦੇ ਕਰੀਬ collection ਕੀਤੀ ਤੇ ਤੀਸਰੇ ਦਿਨ ਇਸ ਨੇ ਇੱਕ ਕਰੋੜ ਤੇ ਪਚਾਨਵੇਂ ਲੱਖ ਦੇ ਕਰੀਬ collection ਕੀਤੀ ਤੇ ਆਪਣੇ ਪਹਿਲੇ ਛੇ ਦਿਨਾਂ ਵਿੱਚ ਇਸ ਫਿਲਮ ਨੇ ਟੋਟਲ ਅੱਠ ਕਰੋੜ ਦੇ ਕਰੀਬ collection ਕੀਤੀ। ਤੇ ਉੱਥੇ ਹੀ ਇਸ ਫਿਲਮ ਨੂੰ ਅੱਜ ਬਾਰਾਂ ਤੋਂ ਵੀ ਜ਼ਿਆਦਾ ਦਿਨਾਂ ਦਾ ਸਮਾਂ ਰਿਲੀਜ਼ ਹੋਈ ਨੂੰ ਹੋ ਚੁੱਕਾ ਹੈ, ਜਿਸ ਤੋਂ ਇਹ ਫਿਲਮ ਹੁਣ ਤੱਕ ਲਗਭਗ ਟੋਟਲ ਵਰਲਡ ਵਾਈਡ ਲਗਭਗ ਦਸ ਤੋਂ ਪੰਦਰਾਂ ਕਰੋੜ ਦੇ ਕਰੀਬ collection ਨੂੰ ਵੀ ਪੂਰਾ ਕਰ ਚੁੱਕੀ ਹੈ, ਜੋ ਕਿ ਬਹੁਤ ਹੀ ਸ਼ਾਨਦਾਰ collection. ਸੋ ਇਹ ਸੀ dev khroud ਦੀ Blackia two ਫਿਲਮ ਤੇ ਗਿੱਪੀ ਗਰੇਵਾਲ ਦੀ Jatt nu chudail Takri ਫਿਲਮ ਦੀ box office collection. ਬਾਕੀ ਇਹਨਾਂ ਦੋਵਾਂ ਫਿਲਮਾਂ ਵਿੱਚੋਂ ਤੁਸੀਂ ਕਿਹੜੀ ਫਿਲਮ ਨੂੰ ਦੇਖ ਚੁੱਕੇ ਹੋ, ਇਹ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਸਾਡੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਹੋਰ ਦੋਸਤਾਂ ਤੇ ਮਿੱਤਰਾਂ ਦੇ ਨਾਲ ਸ਼ੇਅਰ ਕਰਨ ਦੇ ਨਾਲ ਨਾਲ ਇਸ ਵੀਡੀਓ ਨੂੰ ਲਾਈਕ ਤੇ ਅਜਿਹੀਆਂ ਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।